ਸੋ ਅਗਿਤਾ ਜੀ ਹੁਸ਼ਾਰਪੁਰ ਦੇ ਉਸ ਦੇਖ ਰਹੇ तमाम ਦਰਸ਼ਕਾਂ ਦਾ ਮਹ ਚੇਤਨ ਕਾਸ਼ਪ ਉਸ ਵਕਤ ਮਰਤਨਾਲ ਹੁਸ਼ਾਰਪੁਰ ਦੇ ਮੌਜੂਦਾ ਹਾਲਾਤਾਂ ਤੇ ਗੱਲਬਾਤ ਕਰਨ ਲਈ ਡਿਪਟੀ ਕਮਿਸ਼ਨਰ ਹੁਸ਼ਾਰਪੁਰ ਮੈਡਮ ਆਸ਼ਿਕਾ ਜੈਨ ਜੀ ਮੌਜੂਦ ਨੇ ਗੱਲਬਾਤ ਕਰਦੇ ਆ ਕਿਉਂਕਿ ਜਿੱਥੇ ਬਹੁਤ ਸਾਰੇ ਫੈਸਲੇ ਹੁਸ਼ਾਰਪੁਰ ਪ੍ਰਸ਼ਾਸਨ ਵੱਲੋਂ ਸੁਣਾਏ ਜਾ ਰਹੇ ਨੇ ਇਹ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਉੱਤੇ ਹੀ ਆਮ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੁੰਮਰਾਹਕੁੰਨ ਪ੍ਰਚਾਰ ਹੋਣ ਕਰਕੇ ਲੋਕ ਸਹਿਮ ਦੇ ਮਾਹੌਲ ਵਿੱਚ ਵੀ ਨੇ ਗੱਲਬਾਤ ਕਰਦੇ ਮੇਰੇ ਨਾਲ ਡੀਸੀ ਮੈਮ ਮੌਜੂਦ ਨੇ ਮੈਮ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਥੈਂਕ ਯੂ ਜੀ ਧੰਨਵਾਦ ਜੀ ਇਹ ਮੈਮ ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਦੇ ਹਾਲਾਤ ਹੈ ਭਾਰਤ ਅਤੇ ਪਾਕਿਸਤਾਨ ਵਿਚਾਲੇ ਚੱਲ ਰਹੇ ਨੇ ਜਿਕਰ ਆਪਾਂ ਹੁਸ਼ਾਰਪੁਰ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਬੀਤੀ ਦਿਨ ਰਾਤ ਉੱਚੀ ਬੱਸੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ ਸਨ ਮੌਜੂਦਾ ਹੁਣ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਮਾਹੌਲ ਕਿਸ ਤਰ੍ਹਾਂ ਦਾ ਜੀ ਦੇਖੋ ਜੀ ਹਾਲਾਤ ਅੰਡਰ ਕੰਟਰੋਲ ਹੈ ਸਟੇਸ਼ਨ ਆਦਮਪੁਰ ਅਤੇ 에어ਫੋਰਸ ਸਟੇਸ਼ਨ ਪਠਾਨਕੋਟ ਦੇ ਨਾਲ ਤਾਲਮੇਲ ਬਣਾਇਆ ਹੋਇਆ ਹੈ। ਉਹਦੇ ਨਾਲ ਹੀ ਸਬੇਰੀਆ ਜਲੰਧਰ ਆਰਮੀ ਯੂਨਿਟ ਨਾਲ ਵੀ ਸਾਡਾ ਲਗਾਤਾਰ ਤਾਲਮੇਲ ਬਣਿਆ ਹੋਇਆ ਹੈ। ਉਹਨਾਂ ਦੇ ਇਨਫੋਰਮੇਸ਼ਨ ਦੇ ਹਿਸਾਬ ਨਾਲ ਅਸੀਂ ਲਗਾਤਾਰ ਆਪਣੀ ਸਿਵਲ ਡਿਫੈਂਸ ਦਾ ਸਿਸਟਮ ਤਿਆਰ ਕਰ ਰਹੇ ਹਾਂ ਤਾਂ ਕਿ ਇੱਕ ਤਿਆਰੀ ਸਾਡੀ ਉਹ ਕਹਿੰਦੇ ਨਾ ਕਿ ਹੋਪ ਫॉर द बेस्ट ਐਂਡ ਪ੍ਰੀਪੇਅਰ ਫॉर द ਵਰਸਟ। ਤੇ ਅਸੀਂ ਤਿਆਰੀ ਹਰ ਤਰ੍ਹਾਂ ਦੇ ਹਾਲਾਤ ਲਈ ਕਰ ਰਹੇ ਹਾਂ ਔਰ ਇਸ ਦੇ ਤਹਿਤ ਹੀ ਅਸੀਂ ਕੱਲ 에ਅਰ ਫੋਰਸ ਦੇ ਸੰਕੇਤ ਮਿਲਣ ਤੇ ਅਸੀਂ ਬਲੈਕਆਊਟ ਕੋਸ਼ਿਸ਼ ਕੀਤਾ ਸੀ ਔਰ ਮੈਂ ਤੁਹਾਡੇ ਰਾਹੀਂ ਹੁਸ਼ਿਆਰਪੁਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਕਿ ਸਾਡੇ ਹੁਸ਼ਿਆਰਪੁਰ ਨਿਵਾਸੀਆਂ ਨੇ ਸਾਡਾ ਬੜਾ ਸਾਥ ਦਿੱਤਾ ਔਰ ਬੜਾ ਸਫਲ ਸਾਡੀ ਪਹਿਲੇ 7 ਤਰੀਕ ਦੀ ਮੌਕ ਡ੍ਰਿਲ ਔਰ ਕੱਲ ਦਾ ਬਲੈਕਆਊਟ ਵੀ ਰਹਾ ਹੈ ਜਿਹੜੀਆਂ ਸਾਨੂੰ ਹੋਰ ਇੰਪਰੂਵਮੈਂਟਸ ਦੀ ਜਿਹੜੀ ਸਾਨੂੰ ਸਕੋਪ ਲੱਗਾ ਹੈ ਜਿਵੇਂ ਕੁਝ ਇੰਡਸਟਰੀਅਲ ਇਸਟੈਬਲਿਸ਼ਮੈਂਟਸ ਦੇ ਵਿੱਚ ਜਾਂ ਸਟਰੀਟ ਲਾਈਟਸ ਦੇ ਉੱਤੇ ਜਾਂ ਕਿਤੇ ਸਟਰੀਟ ਵੈਂਡਰਸ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਿਤੇ ਲਾਈਟਾਂ ਜੱਗੀਆਂ ਹੋਈਆਂ ਸੀ ਸੀਸੀਟੀਵੀ ਕੈਮਰਾਜ਼ ਦੇ ਵਿੱਚ ਕਿਤੇ ਲਾਈਟਾਂ ਰਹਿ ਗਈਆਂ ਜਾਂ ਮੋਬਾਈਲ ਟਾਵਰਸ ਦੇ ਵਿੱਚ ਤੇ ਉਹ ਵੀ ਅਸੀਂ ਸਾਰੇ ਗੈਪਸ ਜਿਹੜੇ ਆਜ ਸਵੇਰੇ ਹੀ ਅਸੀਂ ਵੱਡੇ ਲੈਵਲ ਦੀ ਮੀਟਿੰਗ ਕਰਕੇ ਸਾਰੇ ਨੂੰ ਇੱਕ ਮੈਸੇਜ ਪਹੁੰਚਾਰੇ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਿਹਤਰ ਸਾਡੀ ਕਾਰਗੁਜ਼ਾਰੀ ਹੋ ਸਕੇ ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਰਹੀਂ ਇਹ ਵੀ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੀ ਮੈਨੂੰ ਬਹੁਤ ਸਾਰੀ ਰਿਕੁਐਸਟਸ ਇਸ ਤਰ੍ਹਾਂ ਦੀ ਵੀ ਆ ਰਹੀਆਂ ਔਰ ਬਹੁਤ ਸਾਰੇ ਆਫਰਸ ਆ ਰਹੇ ਕਿ ਅਸੀਂ ਵੋਲੰਟੀਅਰ ਕਰਨਾ ਚਾਹੁੰਦੇ ਹਾਂ ਅਸੀਂ ਇਸ ਵੇਲੇ ਆਪਣੇ ਆਪ ਨੂੰ ਦੇਸ਼ ਸੇਵਾ ਲਈ ਸਮਰਪਿਤ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਹਰ ਐਸ ਡੀ ਐਮ ਦਫਤਰ ਦੇ ਵਿੱਚ ਐਸ ਡੀ ਐਮ ਹੁਸ਼ਿਆਰਪੁਰ ਗੜਸ਼ੰਕਰ ਟਾਂਡਾ ਮੁਕੇਰੀਆਂ ਦਸੂਹਾ ਸਾਰੇ ਪਾਸੇ ਅਸੀਂ ਸਿਵਲ ਡਿਫੈਂਸ ਦਾ ਹੈੱਡਕੁਆਰਟਰ ਸਥਾਪਿਤ ਕਰ ਰਹੇ ਜਿੱਥੇ ਹਰ ਵਿਅਕਤੀ ਕੋਈ ਵੀ ਵਿਅਕਤੀ ਆ ਕੇ ਆਪਣੀ ਐਨਰੋਲਮੈਂਟ ਕਰਾ ਸਕਦੇ ਹਨ ਬਤੌਰ ਸਿਵਲ ਡਿਫੈਂਸ ਵੋਲੰਟੀਅਰ ਉਹਨਾਂ ਨੂੰ ਕੁਝ ਘੰਟੇ ਦੀ ਟ੍ਰੇਨਿੰਗ ਕੱਲ ਤੋਂ ਪ੍ਰੋਵਾਈਡ ਕੀਤੀ ਜਾਵੇਗੀ ਤਾਂ ਕਿ ਉਹਨਾਂ ਕੋਲ ਇਸ ਤਰ੍ਹਾਂ ਦੇ ਅ ਇਕਵਿਪਮੈਂਟ ਜ਼ੋਨ ਇਸ ਤਰ੍ਹਾਂ ਦੀ ਉਹਨਾਂ ਦੀ ਤਿਆਰੀ ਹੋਵੇ ਕਿ ਉਹ ਕੱਲ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਸਾਡੇ ਕੰਮ ਆ ਸਕਣ ਔਰ ਦੇਸ਼ ਦੇ ਕੰਮ ਆ ਸਕਣ ਉਹ ਵੀ ਅਸੀਂ ਸਾਰਿਆਂ ਨੂੰ ਨਾਲ ਜੋੜ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੀ ਸਾਰੀ ਤਿਆਰੀ ਪੂਕਤਾ ਹੋਵੇ ਜੀ ਐਮਐਮ ਹੁਸ਼ਾਰਪੁਰ ਸਥਾਨਕ ਹੰਟਾਕਰ ਚੌਕ ਤੇ ਵਿੱਚ ਜੋ ਇਹ ਸਾਇਰਨ ਲੱਗਿਆ ਹੋਇਆ ਸੀ ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਸ਼ਾਰਪੁਰ ਪ੍ਰਸ਼ਾਸਨ ਨੂੰ ਥੋੜੀਆਂ-ਬੋទੀਆਂ ਦਿੱਕਤਾਂ ਆ ਰਹੀਆਂ ਨੇ ਕਿਉਂਕਿ ਜਦ ਜਿਸ ਦਿਨ ਮੌਕ ਟ੍ਰੈਲ ਹੁੰਦੀ ਹੈ ਉਸ ਦਿਨ ਕਿਹੜੀ ਮਿੰਟ ਤੋਂ ਬਾਅਦ ਉਹ ਸਾਇਰਨ ਚੱਲਦਾ ਹੈ ਜਦੋਂ ਰਾਤ 8 ਵਜੇ ਦੇ ਨੇ ਬਲੈਕਆਊਟ ਕਰਨਾ ਹੁੰਦਾ ਉਸ ਵਕਤ ਵੀ ਵੱਜਦਾ ਪਰੰਤੂ ਕੱਲ ਜਦੋਂ ਉਸ ਨੂੰ ਹਾਈਟ ਤੇ ਸਥਾਪਿਤ ਕੀਤਾ ਜਾਂਦਾ ਫਿਰ ਉਸ ਦੇ ਵਿੱਚ ਦਿੱਕਤ ਆਈ ਹੈ ਉਸ ਦੀ ਆਵਾਜ਼ ਆ ਜਿਹੜੀ ਉਹ ਜਿਆਦਾ ਦੂਰ ਤੱਕ ਨਹੀਂ ਜਾ ਰ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਸਾਇਰਨ ਪੂਰਾ ਕੰਮ ਕਰ ਰਿਹਾ ਜੀ ਹਾਂਜੀ ਮੈਂ ਇਹ ਇਹਦੇ ਬਾਰੇ ਦੱਸਣਾ ਚਾਹਾਂਗੀ ਤੁਸੀਂ ਜਿਵੇਂ ਕਿਹਾ ਕਿ ਅਸੀਂ 1970 ਦੇ ਵਿੱਚ ਮੈਨੂੰ ਦੱਸਿਆ ਜਾ ਰਿਹਾ ਹੈ ਕਿ ਉਦੋਂ ਲਾਇਆ ਗਿਆ ਸੀ 71 ਦੀ ਵਾਰ ਦੇ ਵਿੱਚ ਉਹਦਾ ਇਸਤੇਮਾਲ ਕੀਤਾ ਗਿਆ ਸੀ ਉਸ ਤੋਂ ਬਾਅਦ ਜਦੋਂ ਅਸੀਂ ਉਹਦੀ ਟੈਸਟਿੰਗ ਕਰਾਈ ਤਾਂ ਉਹ ਰਿਪੇਅਰ ਮੰਗਦਾ ਸੀ ਅਸੀਂ ਲੋਕਲੀ ਉਹਨੂੰ ਰਿਪੇਅਰ ਕਰਾ ਕੇ ਵਾਪਸ ਇੰਸਟਾਲ ਕਰਾਇਆ ਸੀ ਅ ਲੇਕਿਨ ਦੋ ਸਮੱਸਿਆਵਾਂ ਉਹਦੇ ਵਿੱਚ ਆਈਆਂ ਨੇ ਇੱਕ ਤਾਂ ਉਹਦੇ ਵਿੱਚ ਕੁਝ ਕਨੈਕਸ਼ਨ ਇਸ਼ੂਜ਼ ਹੁੰਨ ਕਰਕੇ ਉਹ 100% ਨਹੀਂ ਚੱਲ ਪਾ ਰਿਹਾ ਇਟ ਇਜ਼ ਨੋਟ ਰਿਲਾਈਅਬਲ ਸੋ far ਔਰ ਦੂਜਾ ਉਹਦੀ ਆਵਾਜ਼ ਵੀ ਪੂਰੀ ਤਰ੍ਹਾਂ ਪੂਰੀ ਰੇਂਜ ਦੇ ਵਿੱਚ ਨਹੀਂ ਸੀ ਜਾ ਰਹੀ ਤਾਂ ਕਰਕੇ ਅਸੀਂ ਕੁਝ ਲਾਊਡ ਸਪੀਕਰਸ ਆਪਣੇ ਡੀਏਸੀ ਦੇ ਵਿੱਚ ਇੰਸਟਾਲ ਕਰਾਏ ਸੀ ਤਾਂ ਕਿ ਇੱਕ ਜਿਹੜੇ ਸਾਡੇ ਕੋਲ ਹੈਂਡ ਸਾਇਰਨਸ ਹੈ ਉਦੀ ਆਵਾਜ਼ ਐਂਪਲੀਫਾਈ ਕਰਕੇ ਅਸੀਂ ਸਾਰੇ ਸ਼ਹਿਰ ਤੱਕ ਪਹੁੰਚਾ ਸਕੀਏ ਉਸ ਦੇ ਨਾਲ ਹੀ ਅਸੀਂ ਅੱਜ ਨਵੇਂ ਸਾਇਰਨਸ ਦੀ ਪ੍ਰੋਕਿਊਰਮੈਂਟ ਲਈ ਸਾਨੂੰ ਪਰਮਿਸ਼ਨ ਅਤੇ ਫੰਡਸ ਵੀ ਸਰਕਾਰ ਵੱਲੋਂ ਮੁਹੱਈਆ ਕਰਵਾ ਦਿੱਤੇ ਗਏ ਹਨ ਔਰ ਅਸੀਂ ਪੀ ਡਬਲਯੂ ਡੀ ਬੀ ਐਨ ਡੀ ਆਰ ਦੇ ਰਾਹੀਂ ਗੁਰਮੀਤ ਸਿੰਘ ਜੀ ਸਾਡੇ ਸੀਨੀਅਰ ਆਫਸਰ ਹੈਗੇ ਉਹਨਾਂ ਦੇ ਰਾਹੀਂ ਅਸੀਂ ਪ੍ਰੋਕਿਊਰਮੈਂਟ ਅੱਜ ਦੇ ਦਿਨ ਚ ਕੋਸ਼ਿਸ਼ ਕਰ ਰਹੇ ਕਿ ਨਾ ਸਿਰ ਸਾਡੇ ਸ਼ਹਿਰ ਲਈ ਸਗੋਂ ਪਿੰਡ ਵਾਲੇ ਪਿੰਡੂ ਏਰੀਆਜ਼ ਦੇ ਵਿੱਚ ਜਾਂ ਬਾਕੀ ਸਾਡੇ ਜਿਹੜੇ ਛੋਟੇ ਸ਼ਹਿਰ ਦਸੂਆ ਮੁਕੇਰੀਆਂ ਤਲਵਾੜਾ ਗਰਸ਼ੰਕਰ ਇਹਨਾਂ ਵਾਸਤੇ ਵੀ ਅਸੀਂ ਸਾਇਰਨਸ ਲਾ ਕੇ ਉਹਨਾਂ ਦੀ ਇੰਸਟਾਲੇਸ਼ਨ ਛੇਤੀ ਤੋਂ ਛੇਤੀ ਕਰਾ ਦਿੱਤੀ। ਜੀ ਐਮ ਇੱਕ ਹੋਰ ਅਹਿਮ ਸਵਾਲ ਹੈ ਲੋਕਾਂ ਦੇ ਵਿੱਚ ਪੈਨਿਕ ਹੈ ਇਸ ਗੱਲ ਨੂੰ ਲੈ ਕੇ ਕਿ ਜਲਦ ਪੈਟਰੋਲ ਪੰਪ ਬੰਦ ਹੋਣ ਜਾ ਰਹੇ ਨੇ ਇਹ ਲੋਕਾਂ ਵੱਲੋਂ ਜਿਹੜਾ ਰਾਸ਼ਨ ਦੀ ਸਟੋਰੇਜ ਕਰਨੇ ਸ਼ੁਰੂ ਕਰ ਦਿੱਤੇ ਇਹ ਗਈ ਆ ਤਾਂ ਮੈਂ ਚਾਹਾਂਗਾ ਕਿ ਇਸ ਗੱਲ ਨੂੰ ਲੈ ਕੇ ਇੱਕ ਕਲੀਅਰ ਪਿਕਚਰ ਹੈ ਜਿਹੜੀ ਤੁਹਾਡੇ ਵੱਲੋਂ ਕਿਉਂਕਿ ਤੁਸੀਂ ਇੱਕ ਉੱਚੇ ਅਹੁਦੇ ਤੋਂ ਹੁਸ਼ਿਆਰਪੁਰ ਦੇ ਮਾਲਕ ਹੋ ਜ਼ਿਲ੍ਹੇ ਦੇ ਤਾਂ ਤੁਹਾਡੇ ਕਹੀ ਗੱਲ ਤੇ ਲੋਕ ਜ਼ਿਆਦਾ ਯਕੀਨ ਕਰਨਗੇ ਤਾਂ ਇਸ ਨੂੰ ਲੈ ਕੇ ਵੀ ਤਸਵੀਰ ਇੱਕ ਵਾਰ ਤੁਹਾਡੇ ਵੱਲੋਂ ਕਲੀਅਰ ਕਰ ਦਿੱਤੀ ਜਾਵੇ ਜੀ। ਦੇਖੋ ਜੀ ਸਾਰੀ ਸਪਲਾਈ ਚੇਨਸ ਸਾਰਾ ਟਰਾਂਸਪੋਰ ਹਰ ਤਰ੍ਹਾਂ ਦਾ ਗਤੀਵਿਧੀ ਜਿਹੜੀ ਸਿਵਲ ਦੀ ਕਾਰਵਾਈ ਹੈ ਭਾਵੇਂ ਉਹ ਫੂਡ ਸਪਲਾਈ ਹੈ ਫਿਊਲ ਸਪਲਾਈ ਹੈ ਉਹ ਪੂਰੀ ਤਰ੍ਹਾਂ ਸੁਚਾਰੂ ਢੰਗ ਨਾਲ ਚੱਲ ਰਹੀ ਹੈ ਤਾਂ ਬਿਲਕੁਲ ਕਿਸੇ ਨੂੰ ਕਿਸੇ ਤਰ੍ਹਾਂ ਦੀ ਪੈਨਿਕ ਕਰਨ ਦੀ ਜਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਸਟਾਕ ਪਾਈਲਿੰਗ ਅਤੇ ਹੋਲਡਿੰਗ ਤੇ ਕਾਲਾ ਬਾਜ਼ਾਰੀ ਔਰ ਜ਼ਰੂਰਤ ਤੋਂ ਜ਼ਿਆਦਾ ਸਮਾਨ ਜੇ ਅਸੀਂ ਇਕੱਠਾ ਕਰਾਂਗੇ ਉਹਦਾ ਤੇ ਉਹਦੇ ਤੇ ਅਸੀਂ ਆਲਰੇਡੀ ਰੋਕ ਲਾ ਚੁੱਕੇ ਹਾਂ ਤੇ ਕੱਲ ਉਹ ਆਰਡਰਸ ਵੀ ਅਸੀਂ ਪਾਸ ਕੀਤੇ ਆ ਡੀ ਐਫ ਐਸ ਆਈ ਮੈਮ ਮਿਸ ਸਰਵੀਨ ਕੌਰ ਅਤੇ ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ ਦੀ ਡਿਊਟੀ ਲਈ ਗਈ ਹੈ ਕਿ ਸਪਲਾਈਜ਼ ਸੁਚਾਰੂ ਤੰਗ ਨਾਲ ਚਲਦੀਆਂ ਰਹਿਣ ਔਰ ਕਿਸੇ ਵੀ ਕਿਸੇ ਨੂੰ ਵੀ ਕਿਸੇ तरह ਦੀ ਸਮੱਸਿਆ ਨਾ ਆਉਣ ਦਿੱਤੀ ਜਾਵੇ ਪ੍ਰਸ਼ਾਸਨ ਏਸੈਂਸ਼ੀਅਲ ਸਿਵਲ ਸਪਲਾਈਜ਼ ਦੇ ਉੱਤੇ ਖਾਸ ਤੌਰ ਤੇ ਕੰਮ ਕਰ ਰਿਹਾ ਹੈ ਤਾਂ ਮੈਨੇ ਸਮਝਦੀ ਕਿ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੀ ਕਿਸੇ ਅਫਵਾਹ ਚ ਆਉਣ ਦੀ ਲੋੜ ਐ ਔਰ ਨਾ ਇਸ ਤਰ੍ਹਾਂ ਦੀ ਅਫਵਾਹ ਫੈਲਾਉਣ ਦੀ ਗੱਲ ਉਹਨਾਂ ਨੂੰ ਕਰਨੀ ਚਾਹੀਦੀ ਕਿਉਂਕਿ ਉਹਦੇ ਉਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਐ ਮੈਂ ਤੁਹਾਡੇ ਰਾਹੀਂ ਫੇਰ ਸਾਰਿਆਂ ਨੂੰ ਹੀ ਅਪੀਲ ਕਰਾਂਗੀ ਕਿ ਜਿੱਥੇ ਤੱਕ ਸਿਵਲ ਸਪਲਾਈਜ਼ ਦਾ ਸਵਾਲ ਐ ਭਾਵੇਂ ਉਹ ਪੈਟਰੋਲ ਡੀਜ਼ਲ ਹੈ ਜਾਂ ਰਾਸ਼ਨ ਹੈ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੈ ਨਾ ਆਉਣ ਦਿੱਤੀ ਜਾਵੇਗੀ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਜੀ ਐਮ ਐਮ ਜਿਸ ਤਰ੍ਹਾਂ ਕੱਲ ਹਾਲਾਤ ਬਣੇ ਸੀਗੇ ਇੱਕ ਵਾਰ ਮੁੜ ਤੋਂ ਮੈਂ ਕੁਐਸਚਨ ਦੁਹਰਾ ਰਿਹਾ ਹਾਂ ਉੱਚੀ ਬੱਸੀ ਦੇ ਵਿੱਚ ਤਾਂ ਜੇਕਰ ਆਪਾਂ ਹਸਪਤਾਲ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਹਸਪਤਾਲਾਂ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਨੇ ਖੁਦਾਨਾ ਖਾਸ ਤਾਂ ਕੋਈ ਇਹ ਮਰੀਜ਼ ਜ਼ਖਮੀ ਹੋ ਕੇ ਆਉਂਦੇ ਨੇ ਤਾਂ ਕਿ ਹਸਪਤਾਲਾਂ ਦੇ ਵਿੱਚ ਵੀ ਵੱਖਰੇ ਤੌਰ ਤੇ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ ਜੀ ਦੇਖੋ ਜੀ ਅਸੀਂ ਹੁਣੇ ਸਿਵਲ ਸਰਜਨ ਸਾਹਿਬ ਦੇ ਨਾਲ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਵਿਭਾਗਾਂ ਨਾਲ ਮੀਟਿੰਗ ਕਰਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਅਸੀਂ ਆਪਣੇ ਵੱਲੋਂ ਅਰੇਂਜਮੈਂਟਸ ਨੂੰ ਹੋਰ ਪੁਖਤਾ ਕਰਨ ਲਈ ਵੀ ਇੰਤਜ਼ਾਮ ਕਰ ਰਹੇ ਹਾਂ ਬਟ ਸਾਡੇ ਕੋਲ ਜਿਵੇਂ ਦੇ ਮੇਰੇ ਕੋਲ ਡਾਟਾ ਆਇਆ ਹੈ ਸਾਡੇ ਕੋਲ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਜਿਵੇਂ ਬੈਡਸ ਹੈ ਸਟ੍ਰੈਚਰਸ ਹੈ ਦਵਾਈ ਦੀ ਸਪਲਾਈ ਹੈ ਆ ਓਟੀਜ਼ ਹੈ ਮਲਟੀ ਸਪੈਸ਼ਲਿਸਟ ਡਾਕਟਰਸ ਹੈ ਉਹ ਸਾਰੀ ਚੀਜ਼ਾਂ ਉਪਲਬਧ ਹੈਗੀਆਂ ਨੇ ਕਿਸੇ ਵੀ ਇਸ ਤਰ੍ਹਾਂ ਦੇ ਐਕਸਟ੍ਰੀਮ ਸਿਚੁਏਸ਼ਨ ਨੂੰ ਅਸੀਂ ਕਿਵੇਂ ਹੈਂਡਲ ਕਰਨਾ ਹੈ ਅਸੀਂ ਉਹਦੇ ਵਾਸਤੇ ਪੂਰੀ ਤਰ੍ਹਾਂ ਪ੍ਰੀਪੇਅਰਡ ਬੈਠੇ ਹਾਂ ਉਹਨੂੰ ਵਧਾਉਣ ਲਈ ਵੀ ਅਸੀਂ ਸੀਐਚਸੀ ਐਸਪੀਐਚਸੀਸ ਦੇ ਵਿੱਚ ਵੀ ਟਰੋਮਾ ਵਾਲੇ ਬੈਡਸ ਵੀ ਇੰਟਰੋਡਿਊਸ ਕਰ ਰਹੇ ਹਾਂ ਤਾਂ ਕਿ ਆਈਸੀਯੂ ਬੈਡਸ ਵੀ ਅਸੀਂ ਹੋਰ ਗਿਣਤੀ ਦੇ ਵਿੱਚ ਅਤੇ ਹੋਰ ਡੀਸੈਂਟਰਲਾਈਜ਼ ਤਰੀਕੇ ਨਾਲ ਤਾਂ ਕਿ ਦੂਰੋਂ ਵੀ ਕਿਸੇ ਨੂੰ ਬਹੁਤ ਦੂਰ ਨਾ ਜਾਣਾ ਪਵੇ ਔਰ ਪ੍ਰਾਈਵੇਟ ਹਸਪੀਟਲਸ ਦੇ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ ਮੈਨੂੰ ਦੱਸਣ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਆਈਐਮਏ ਹੁਸ਼ਿਆਰਪੁਰ ਵੱਲੋਂ ਵੀ ਸਾਨੂੰ ਆਪਣੀ ਪੂਰੀ ਸਪੋਰਟ ਦਿੱਤੀ ਗਈ ਹੈ ਡਾਕਟਰ ਬਲਵਿੰਦਰ ਸਿੰਘ ਜੀ ਜਿਹੜੇ ਆਈਐਮਏ ਇਨਚਾਰਜ ਹੁਸ਼ਿਆਰਪੁਰ ਹੈ ਉਹਨਾਂ ਵੱਲੋਂ ਵੀ ਕਮਿਟ ਕੀਤਾ ਗਿਆ ਹੈ ਕਿ ਸਾਰੇ ਪ੍ਰਾਈਵੇਟ ਹਸਪੀਟਲਸ ਵੀ ਸਾਡਾ ਸਾਥ ਦੇਣਗੇ ਜੇ ਕੋਈ ਵੀ ਇਸ ਤਰ੍ਹਾਂ ਦੀ ਐਮਰਜੈਂਸੀ ਹੁੰਦੀ ਹੈ ਅਸੀਂ ਕੁਝ ਮੈਡੀਕਲ ਸਪਲਾਈਜ਼ ਏਸੈਂਸ਼ੀਅਲ ਮੈਡੀਕਲ ਸਪਲਾਈਜ਼ ਅਮ ਦਾ ਸਟਾਕ ਵੀ ਤਿਆਰ ਕਰ ਰਹੇ ਤਾਂ ਕਿ ਕਿਸੇ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਉਹਨੂੰ ਵਰਤਿਆ ਜਾ ਸਕੇ ਜਿਸ ਦੇ ਵਿੱਚ ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਬੜਾ ਅਹਿਮ ਰੋਲ ਪਲੇ ਕਰਦੇ ਹੋਏ ਇਹ ਕਿਟਸ ਤਿਆਰ ਕਰਾ ਰਹੇ ਹਨ ਜੀ ਐਮਐਮ ਇੱਕ ਪਾਸੇ ਇੱਥੇ ਹੁਸ਼ਾਰਪੁਰ ਲਗਾਤਾਰ ਪ੍ਰਸ਼ਾਸਨ ਨੂੰ ਲੈ ਕੇ ਪੱਬਾਂ ਪੈ ਰਹਾ ਵਾਰ-ਵਾਰ ਇਹ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਜਦੋਂ ਬਲੈਕਆਊਟ ਹੁੰਦਾ ਹੈ ਪਰੰਤੂ باوجود ਉਸਤੇ ਕੁਝ ਅਜੀਹ ਚੰਦ ਕੁਝ ਇਹ ਲੋਕ ਨੇ ਜਿਹੜਾ ਇਹਨਾਂ ਅਧਾਇਤਾਂ ਦੀ ਪਾਲਣਾ ਨਹੀਂ ਕਰ ਰਹੇ ਜਦੋਂ ਰਾਤ ਬੀਤੀ ਦੇਰ ਰਾਤ ਮੈਨੂੰ ਸਿਵਲ ਡਿਫੈਂਸ ਕੰਟਰੋਲ ਰੂਮ ਤੋਂ ਫੋਨ ਆਉਂਦਾ ਕਿ ਇੱਕ ਅਚਨ ਚੇਤ ਜਿਹੜਾ ਲਾਈਵ ਚ ਲਾਇਆ ਜਾਵੇ ਕਿ ਲੋਕ ਆਪਣੇ ਘਰਾਂ ਦੇ ਬਾਹਰ ਜਨਰੇਟਰ ਚਲਾ ਕੇ ਆਪ ਅੰਦਰ ਏਸੀਆਂ ਦੇ ਵਿੱਚ ਸੌ ਰਹੇ ਨੇ ਕਰਦੀਆਂ ਲਾਈਟਾਂ ਵਗੈਰਾ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਅਜਿਹਿਆਂ ਤੇ ਫਿਰ ਕੀ ਸਖਤੀ ਕਿਸ ਤਰ੍ਹਾਂ ਕਰੇਗਾ ਉਹ ਸ਼ਰਪਰ ਪ੍ਰਸ਼ਾਸਨ ਜੀ ਹਾਂਜੀ ਦੇਖੋ ਜੇ ਸਿਚੁਏਸ਼ਨ ਇਸ ਤਰ੍ਹਾਂ ਦੀ ਬਣਦੀ ਹੈ ਤਾਂ ਸਾਨੂੰ ਸਖਤੀ ਵੀ ਪੂਰੀ ਤਰ੍ਹਾਂ ਕਰਨੀ ਪਵੇਗੀ ਅਸੀਂ ਆਰਡਰਸ ਕਰਕੇ ਪੁਲਿਸ ਦੇ ਰਾਹੀਂ ਕਾਨੂੰਨੀ ਕਾਰਵਾਈ ਸਾਨੂੰ ਕਰਨੀ ਪੈ ਸਕਦੀ ਹੈ ਬਟ ਮੈਂ ਸਮਝਦੀ ਹਾਂ ਕਿ ਸਾਡੇ ਲੋਕ ਬਹੁਤ ਜਾਗਰੂਕ ਵੀ ਨੇ ਅਵੇਅਰ ਵੀ ਨੇ ਜ਼ਿੰਮੇਵਾਰ ਵੀ ਨੇ ਤਾਂ ਮੈਂ ਸਮਝਦੀ ਹਾਂ ਕਿ ਤੁਹਾਡੇ ਰਾਹੀਂ ਅਤੇ ਅਸੀਂ ਵੀ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਅਸੀਂ ਆਪਣਾ ਤਾਲਮੇਲ ਬਣਾਇਆ ਹੋਇਆ ਲਗਾਤਾਰ ਅਸੀਂ ਜਾਣਕਾਰੀ ਲੋਕਾਂ ਨਾਲ ਸਾਂਝੀ ਕਰ ਰਹੇ ਹਾਂ ਔਰ ਮੈਂ ਸਮਝਦੀ ਹਾਂ ਲੋਕੀ ਬਹੁਤ ਹੀ ਜ਼ਿੰਮੇਵਾਰੀ ਨਾਲ ਪੇਸ਼ ਹੋਣਗੇ ਔਰ ਆਪ ਹੀ ਸੈਲਫ ਐਨਫੋਰਸਮੈਂਟ ਕਰਨਗੇ ਨਾ ਕਿ ਕਿਸੇ ਹੋਰ ਨੂੰ ਇਨਫੋਰਸ ਕਰਨ ਕਰਨ ਦਾ ਮੌਕਾ ਦੇਣਗੇ ਮੇਰੀ ਫੇਰ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਇਹੋ ਜੇ ਹਾਲਾਤ ਦੇ ਵਿੱਚ ਨਾ ਸਿਰਫ ਰਾਤ ਨੂੰ ਦਿਨੇ ਵੀ ਆਪਾਂ ਨੂੰ ਇਤਿਹਾਤ ਵਰਤਨੇ ਚਾਹੀਦੇ ਦਿਨੇ ਵੀ ਅਸੀਂ ਐਸੈਂਸ਼ੀਅਲ ਜਿਹੜਾ ਬਹੁਤ ਜ਼ਰੂਰੀ ਕੰਮ ਹੈ ਉਹਦੇ ਵਾਸਤੇ ਬਾਹਰ ਜਾਈਏ ਅਦਰਵਾਇਜ਼ ਕੋਸ਼ਿਸ਼ ਕਰੀਏ ਇਸ ਵੇਲੇ ਇੰਡੋਰਸ ਰਹਿ ਕੇ ਆਪਣੇ ਘਰ ਹੀ ਰਹਿ ਕੇ ਆਪ ਦਾ ਕੰਮ ਕਰੀਏ ਜੀ ਬਹੁਤ ਬਹੁਤ ਧੰਨਵਾਦੀ ਸੋਸਾਨਾ ਸੋਏਸਾਨਾ ਡੈਪਟੀ ਕਮਿਸ਼ਨਰ ਹੁਸ਼ਾਰਪੁਰ ਮੈਡਮ ਆਸ਼ਿਕਾ ਜੈਨ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਸੋ ਹੁਸ਼ਾਰਪੁਰ ਦੀ ਮੌਜੂਦਾ ਸਥਿਤੀ ਨੂੰ ਲੈ ਕੇ ਉਹਨਾਂ ਵੱਲੋਂ ਤਸਵੀਰ ਹੈ ਜਿਹੜੀ ਉਹ ਕਲੀਅਰ ਕੀਤੀ ਗਈ ਹੈ ਤੇ ਨਾਲ ਦੇ ਨਾਲ ਆਮ ਲੋਕਾਂ ਨੂੰ ਉਹਨਾਂ ਵੱਲੋਂ ਇੱਕ ਪੁਰਜ਼ੋਰ ਅਪੀਲ ਕੀਤੀ ਗਈ ਹੈ ਕਿ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਕੈਮਰਾ ਪਰਸਨ ਮਨਵੀਰ ਮੇਟਿਆ ਨਾਲ ਚੇਤਨ ਕਾ ਸ਼ੌਭ ਤਾਜ਼ਾ ਤਰੀਨ ਖਬਰਾਂ ਦੇ ਜੁੜੇ ਹੋ ਹੁਸ਼ਾਰਪੁਰ ਨਿਊਜ਼ ਦੇ ਨਾਲ